ਦਲਜੀਤ ਸਿੰਘ, ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ 2 ਦਿਨਾਂ ਲਈ ਭਾਰਤ ਦੇ ਦੌਰੇ ਤੇ ਆ ਕੇ ਵਾਪਸ ਰਸ਼ੀਆ ਪਰਤ ਗਏ ਨੇ। ਇਸ ਦੌਰੇ ਦੌਰਾਨ ਭਾਰਤ ਅਤੇ ਰਸ਼ੀਆ ਵਿਚਕਾਰ ਕਿਹੜੀਆਂ ਡੀਲਜ਼ ਹੋਈਆਂ ਨੇ, ਉਹਨਾਂ ਸਾਰਿਆਂ ਵਿੱਚੋਂ ਭਾਰਤ ਨੂੰ ਕੀ ਹਾਸਲ ਹੋਣ ਵਾਲਾ ਹੈ? ਇਸ ਦੇ ਨਾਲ ਹੀ ਰਸ਼ੀਆ ਨਾਲ ਇਹਨਾਂ ਡੀਲਜ਼ ਨੂੰ ਲੈ ਕੇ ਪੁਤਿਨ ਦੇ ਇਸ ਭਾਰਤ ਦੌਰੇ ਦੇ ਨਾਲ ਅਮਰੀਕਾ ਤੋਂ ਲੈ ਕੇ ਹੋਰ ਦੇਸ਼ਾਂ ਦੇ ਉੱਤੇ ਕੀ ਅਸਰ ਪੈਣ ਵਾਲਾ ਹੈ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਦਰਸ਼ਕਾਂ ਦੇ ਅੱਗੇ ਜ਼ਰੂਰ ਰੱਖੋ ਜੀ।
ਜਦੋਂ ਜਦੋਂ ਵੀ ਦੇਸ਼ਾਂ ਦੇ ਵੱਡੇ ਪ੍ਰੈਜ਼ੀਡੈਂਟ ਹੋਣ ਜਾਂ ਪ੍ਰਾਈਮ ਮਿਨਿਸਟਰ ਹੋਣ, ਉਹ ਆਪਸ ਦੇ ਵਿੱਚ ਮਿਲਦੇ ਨੇ ਤੇ ਇਕੱਲੇ ਡੀਲਸ ਦੀ ਗੱਲ ਨਹੀਂ ਹੁੰਦੀ, ਉਹਦੇ ਪਿੱਛੇ ਹੋਰ ਵੀ ਬਹੁਤ ਸਾਰੇ ਮਾਇਨੇ ਹੁੰਦੇ ਨੇ। ਤੇ ਵਲਾਦੀਮੀਰ ਪੁਤਿਨ, ਨਰਿੰਦਰ ਮੋਦੀ ਹੋਰਾਂ ਦਾ ਮਿਲਣਾ, ਇਹ ਵੀ ਇੱਕ ਬਹੁਤ ਵੱਡੇ ਜਿਹੜੇ ਆਪਾਂ ਕਹੀਏ ਪਈ ਸਾਈਨਸ ਨੇ। ਇਹਦੇ ਵਿੱਚ ਹੁਣ ਇਕੱਲੀ ਡੀਲਸ ਨਹੀਂ ਹੈ, ਇਹਦੇ ਪਿੱਛੇ ਤੁਸੀਂ ਇਹ ਵੀ ਦੇਖੋ ਪਈ ਕਿਤੇ ਨਾ ਕਿਤੇ ਅਮਰੀਕਾ ਨੂੰ ਵੀ ਜਿਹੜਾ ਹੈਗਾ ਉਹ ਵੀ ਸਮਝਾਉਣਾ ਹੈ, ਉਹਨੂੰ ਵੀ ਇਹ ਗੱਲ ਦਾ ਜਿਹੜਾ ਚੇਤਾ ਦਿਵਾਉਣਾ ਹੈ ਕਿ ਜੇਕਰ ਤੂੰ ਪਿੱਛੇ ਹਟਦਾ ਹੈ ਤੇ ਸਾਡੇ ਕੋਲ ਰਸ਼ੀਆ ਵਰਗੀ ਪਾਵਰ ਵੀ ਪਈ ਹੋਈ ਹੈ। ਸੋ ਤੁਹਾਨੂੰ ਯਾਦ ਹੈ ਜਾਂ ਫਿਰ ਆਪਾਂ ਯਾਦ ਕਰਵਾ ਦਿੰਨੇ ਆ ਕਿ ਅਮਰੀਕਾ ਵੱਲੋਂ ਭਾਰਤ ਦੇ ਉੱਤੇ 50% ਟੈਰਿਫ ਜਿਹੜੇ ਉਹ ਲਾਏ ਹੋਏ ਆ। ਸੋ ਹੋਰ ਕਿਸੇ ਵੀ ਮੁਲਕ ਦੇ ਉੱਤੇ 50% ਟੈਰਿਫ ਜਿਹੜੇ ਆ ਹਜੇ ਤੱਕ ਨਹੀਂ ਲੱਗੇ ਜੋ ਕਿ ਭਾਰਤ ਦੇ ਉੱਤੇ ਲੱਗੇ। ਜਿਸ ਤੋਂ ਬਾਅਦ ਹੁਣ ਰੁਪਈਏ ਦੇ ਵਿੱਚ ਗਿਰਾਵਟ ਨਿਤ ਦਿਨ ਜਿਹੜੀ ਹੈ ਉਹ ਆ ਰਹੀ ਹੈ। ਜੇ ਹੁਣ ਡਾਲਰ ਦੇ ਮੁਕਾਬਲੇ ਤੁਸੀਂ ਦੇਖੋ ਤਾਂ ਰੁਪਈਆ ਜਿਹੜਾ ਹੈਗਾ ਉਹ 90 ਪਾਰ ਕਰ ਚੁੱਕਿਆ ਤੇ 1 ਪਾਉਂਡ ਦੇ ਤਕਰੀਬਨ 125 ਰੁਪਈਏ ਜਿਹੜੇ ਨੇ ਉਹ ਬਣ ਰਹੇ ਨੇ ਇਸ ਵੇਲੇ। ਤੇ ਜੇ ਇਹੀ ਹਾਲ ਰਿਹਾ ਤੇ ਆਉਂਦੇ ਸਮੇਂ ਦੇ ਵਿੱਚ ਰੁਪਈਆ ਹੋਰ ਥੱਲੇ ਡਿੱਗਦਾ ਜਾਵੇਗਾ। ਪਰ ਜੇ ਹੁਣ ਗੋਦੀ ਮੀਡੀਆ ਦੀ ਗੱਲ ਕਰੀਏ ਤਾਂ ਗੋਦੀ ਮੀਡੀਆ ਵੱਲੋਂ ਹਰ ਵੇਲੇ, ਜੇ ਇਹ ਕਹਿ ਲਈਏ ਕਿ 2014 ਤੋਂ ਲੈ ਕੇ ਜਦੋਂ ਤੋਂ ਨਰਿੰਦਰ ਮੋਦੀ ਹੋਰੀ ਸੱਤਾ ਦੇ ਵਿੱਚ ਆਏ ਨੇ ਤੇ ਉਸ ਵੇਲੇ ਤੋਂ ਗੋਦੀ ਮੀਡੀਆ ਦਾ ਇਹੀ ਕਹਿਣਾ ਕਿ ਇੱਕ ਨਵ ਭਾਰਤ ਦੀ ਜਿਹੜੀ ਹੈ ਉਹ ਜਿਹੜੀ ਆਪਾਂ ਕਹੀਏ ਵੀ ਆ ਚੁੱਕਿਆ, ਨਵ ਭਾਰਤ ਬਣ ਚੁੱਕਿਆ, ਪਹਿਲਾਂ ਵਰਗਾ ਭਾਰਤ ਨਹੀਂ ਹੈ ਇਹ। ਸੋ ਉਹਦੇ ਵਿੱਚ ਗੋਦੀ ਮੀਡੀਆ ਵੱਲੋਂ ਕਿਵੇਂ ਨਰਿੰਦਰ ਮੋਦੀ ਹੋਰਾਂ ਨੂੰ ਭਗਵਾਨ ਜਾਂ ਦੇਵਤਾ ਬਣਾ ਕੇ ਪੇਸ਼ ਕਰਨਾ ਜਾਂ ਕਹਿਣਾ ਵੀ ਇਹੀ ਨੇ, ਮੋਦੀ ਹੈ ਤੋ ਮੁਮਕਿਨ ਹੈ। ਜਿਹੜੀ ਵੀ ਦੇਸ਼ ਦੇ ਉਲਟ ਵੀ ਗੱਲ ਜਾਂਦੀ ਹੈ ਨਾ, ਘਾਟੇ ਵਾਲੀ ਗੱਲ ਵੀ ਹੈ, ਉਹਨੂੰ ਵੀ ਦੇਸ਼ ਦੇ ਵਾਧੇ ਵਾਲੀ ਗੱਲ ਬਣਾ ਕੇ ਜਿਹੜਾ ਹੈਗਾ ਉਹ ਗੋਦੀ ਮੀਡੀਆ ਵੱਲੋਂ ਪੇਸ਼ ਕੀਤਾ ਜਾਂਦਾ। ਤੇ ਉਹੀ ਗੋਦੀ ਮੀਡੀਆ ਵੇਖਣ ਵਾਲੇ ਉਹ ਅੰਧ ਭਗਤ ਨੇ ਜਿਹੜੇ ਵਾਕਈ ਕਹਿੰਦੇ ਨੇ ਵੀ ਭਾਈ ਜੋ ਤੁਸੀਂ ਕਹਿ ਦਿੱਤਾ ਅਸੀਂ ਉਹੀ ਕਰਨ ਨੂੰ ਤਿਆਰ ਹਾਂ। ਤੁਹਾਨੂੰ ਯਾਦ ਹੋਣਾ ਕਿ ਡੋਨਲਡ ਟਰੰਪ ਹੋਰਾਂ ਦੀ ਫੇਰੀ ਵੇਲੇ ਜਦੋਂ ਡੋਨਲਡ ਟਰੰਪ ਹੋਰੀ ਭਾਰਤ ਦੀ ਫੇਰੀ ਦੇ ਉੱਤੇ ਆਏ ਤਾਂ ਉਸ ਵੇਲੇ ਉਹਨਾਂ ਦੀ ਵੀ ਪੂਜਾ ਹੋਣ ਲੱਗ ਪਈ ਸੀ, ਟੱਲੀਆਂ ਖੜਕਣ ਲੱਗ ਪਈਆਂ ਸੀ, ਉਹਨਾਂ ਦੀ ਆਰਤੀ ਉਤਾਰੀ ਜਾਣ ਲੱਗ ਪਈ ਸੀ, ਉਹਨਾਂ ਦੇ ਸਟੈਚੂ ਬਣਾ ਬਣਾ ਕੇ। ਤੇ ਅੱਜ ਉਹੀ ਵਲਾਦੀਮੀਰ ਪੁਤਿਨ ਹੈ ਜਿਹਦੀ ਆਰਤੀ ਕੀਤੀ ਜਾ ਰਹੀ ਹੈ, ਉਹਨੂੰ ਦੇਵਤਾ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਉਹਦੀ ਫੋਟੋ ਦੇ ਉੱਤੇ ਆਰਤੀ ਜਾਂ ਫਿਰ ਕਹਿ ਲਈਏ ਦੀਵੇ ਬਾਲੇ ਜਾ ਰਹੇ ਨੇ। ਸੋ ਇਹ ਇੱਥੋਂ ਸਾਨੂੰ ਮਾਨਸਿਕਤਾ ਵੀ ਸਮਝਣੀ ਪੈਣੀ ਹੈ, ਇਹ ਅੰਧ ਭਗਤਾਂ ਦੀ, ਇਹ ਰਾਸ਼ਟਰਵਾਦ ਜਿਹੜਾ ਲੋਕਾਂ ਦੇ ਵਿੱਚ ਪੈਦਾ ਹੈ ਕਿ ਕੀ ਤੁਸੀਂ ਕਿਸੇ ਵੀ ਕਾਤਲ ਨੂੰ, ਕਿਸੇ ਵੀ ਦੁਨੀਆ ਦੇ ਕਰਪਟ ਪਰਸਨ ਨੂੰ ਤੁਸੀਂ ਪੂਜਣ ਲੱਗ ਪੈਂਦੇ ਹੋ ਤੇ ਤੁਹਾਡੀ ਆਪਣੀ ਮਾਣ ਮਰਿਆਦਾ ਕਿੱਥੇ ਗਈ? ਤੁਹਾਡੀ ਆਪਣੀ ਫਿਰ ਹੋਂਦ ਕੀ ਹੈ? ਵਲਾਦੀਮੀਰ ਪੁਤਿਨ ਦੇ ਉੱਤੇ ਹਜ਼ਾਰਾਂ ਕਤਲਾਂ ਦੀ ਜਿਹੜੀ ਹੈਗੀ, ਆਪਾਂ ਹਜ਼ਾਰਾਂ ਤੋਂ ਹੁਣ ਜੇ ਯੂਕਰੇਨ ਵਾਰ ਵੀ ਵਿੱਚ ਇਨਕਲੂਡ ਕਰ ਲਓ ਤਾਂ ਲੱਖਾਂ ਲੋਕਾਂ ਦੀ ਜਿਹੜੀ ਹੈ ਹੱਤਿਆ ਦਾ ਆਪਾਂ ਕਹੀਏ ਵੀ ਉਹ ਕਸੂਰਵਾਰ ਹੈ।
ਸੋ ਤੁਹਾਡੇ ਲਈ ਉਹ ਦੇਵਤਾ ਹੋ ਜਾਂਦਾ। ਹੁਣ ਗੋਦੀ ਮੀਡੀਆ ਵੀ ਇਸੇ ਤਰੀਕੇ ਦੇ ਨਾਲ ਆਪਾਂ ਦੇਖੀਏ ਭਈ ਹਰ ਇੱਕ ਜਿਹੜੀ ਦੇਸ਼ ਦੇ ਉਲਟ ਜਾਣ ਵਾਲੀ ਜਿਹੜੀ ਵੀ ਕੋਈ ਗੱਲਬਾਤ ਹੁੰਦੀ ਹੈ, ਭਾਵੇਂ ਅਮਰੀਕਾ ਕਰ ਰਿਹਾ ਹੈ, ਭਾਵੇਂ ਕੈਨੇਡਾ ਕਰ ਰਿਹਾ ਹੈ, ਭਾਵੇਂ ਕੋਈ ਚਾਈਨਾ ਵਾਲੇ ਜ਼ਮੀਨ ਦੱਬ ਰਹੇ ਨੇ, ਪਰ ਇਹਨਾਂ ਨੇ ਉਹਨੂੰ ਦੇਸ਼ ਦੇ ਹਿੱਤ ਵਿੱਚ ਦਿਖਾ ਕੇ ਪੇਸ਼ ਕਰਨਾ ਹੁੰਦਾ। ਸੋ ਇਹ ਸਭ ਤੋਂ ਵੱਡੀ ਤਰਾਸਦੀ ਹੈ ਭਾਰਤ ਦੇ ਲੋਕਾਂ ਦੀ, ਜਿਹੜੇ ਇਹ ਮੀਡੀਆ ਸੁਣ ਕੇ ਤੇ ਆਪਣੇ ਆਪ ਨੂੰ ਸਮਝ ਰਹੇ ਨੇ ਕਿ ਅਸੀਂ ਪਾਵਰ ਬਣਦੇ ਜਾ ਰਹੇ ਹਾਂ, ਪਰ ਜੋ ਆਲੇ ਦੁਆਲੇ ਹੋ ਰਿਹਾ, ਜੀਓਪੋਲਿਟਿਕਸ ਦੇ ਵਿੱਚ ਹੋ ਰਿਹਾ, ਉਹ ਭਾਰਤ ਦੇ ਬਹੁਤ ਕੁਝ ਖਿਲਾਫ ਜਾ ਰਿਹਾ। ਸੋ ਕਿਹਨੇ ਦਿਖਾਉਣਾ? ਸੋ ਭਾਰਤ ਦੀ ਜਨਤਾ ਨੂੰ ਇੱਕ ਇਲਿਊਜ਼ਨ ਦੇ ਵਿੱਚ ਰੱਖਿਆ ਹੋਇਆ ਗੋਦੀ ਮੀਡੀਆ ਨੇ। ਗੋਦੀ ਮੀਡੀਆ ਦੇ ਰਾਹੀਂ ਆਪਾਂ ਇਹ ਕਹਿ ਲਈਏ ਵੀ ਸਰਕਾਰਾਂ ਨੇ, ਸਰਕਾਰਾਂ ਦੇ ਰਾਹੀਂ ਡੀਪ ਸਟੇਟ ਨੇ। ਸੋ ਇਸ ਤਰੀਕੇ ਦੇ ਨਾਲ ਭਾਰਤ ਦੇ ਲੋਕ ਜਿਹੜੇ ਨੇ ਉਹ ਸਮਝ ਰਹੇ ਨੇ ਕਿ ਵਾਕਈ ਬਹੁਤ ਕੁਝ ਜਿਹੜਾ ਹੈਗਾ ਹੋ ਰਿਹਾ। ਸੋ ਇਹ ਜਿਹੜੀ ਡੀਲ ਆਪਾਂ ਕਹੀਏ ਵੀ ਜਾਂ 2 ਦਿਨਾਂ ਦੀ ਫੇਰੀ ਹੈ, ਇਹਦੇ ਵਿੱਚ ਅਮਰੀਕਾ ਨੂੰ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਭਾਈ ਜਿੰਨਾ ਜਿੰਨਾ ਤੁਸੀਂ ਪਿੱਛੇ ਹਟੋਗੇ ਤੇ ਰਸ਼ੀਆ ਦੇ ਅਸੀਂ ਕਲੋਜ਼ ਜਾਵਾਂਗੇ। ਸੋ ਇੱਕ ਤਾਂ ਇਹ ਮਾਇਨੇ ਹੋ ਗਏ। ਜਿਹੜੀ ਡੀਲਸ ਦੀ ਗੱਲ ਹੈਗੀ ਆ, ਉਹਦੇ ਵਿੱਚ ਇਹਨਾਂ ਨੇ ਇਹ ਕਿਹਾ ਵੀ 100 ਬਿਲੀਅਨ ਤੱਕ ਦੀ ਡੀਲ ਜਿਹੜੀ ਹੈ ਉਹ 2030 ਤੱਕ ਆਪਾਂ ਸਿਰੇ ਚਾੜਾਂਗੇ। ਹੁਣ ਤੱਕ ਇਹੀ ਦੇਖਿਆ ਗਿਆ ਵੀ ਜਿਹੜਾ ਭਾਰਤ ਹੈ ਉਹ ਰਸ਼ੀਆ ਤੋਂ ਜ਼ਿਆਦਾ ਟ੍ਰੇਡ ਕਰਦਾ ਹੈ, ਮਤਲਬ ਕਿ ਉਹਨਾਂ ਤੋਂ ਜ਼ਿਆਦਾ ਖਰੀਦਦਾ ਹੈ। ਰਸ਼ੀਆ ਇੰਨਾ ਸਮਾਨ ਜਿਹੜਾ ਹੈਗਾ ਉਹ ਭਾਰਤ ਤੋਂ ਨਹੀਂ ਖਰੀਦਦਾ। ਉਹਦੇ ਵਿੱਚ ਹੁਣ ਇਹ ਗੱਲ ਕਹੀ ਗਈ ਹੈ ਵੀ ਅਸੀਂ ਬਰਾਬਰ ਕਰਾਂਗੇ, ਕਿਤੇ ਨਾ ਕਿਤੇ ਉਹ ਜਿਹੜੇ ਘਾਟ ਵਾਧ ਹੈਗੀ ਆ ਅਸੀਂ ਵੀ ਓਨਾ ਖਰੀਦਿਆ ਕਰਾਂਗੇ, ਰਸ਼ੀਆ ਵੀ ਓਨਾ ਖਰੀਦਿਆ ਕਰੇਗਾ। ਸੋ ਇਸ ਕਰਕੇ ਕੁੱਲ ਮਿਲਾ ਕੇ ਕਹਿੰਦੇ ਵੀ 100 ਬਿਲੀਅਨ ਦੀ ਟ੍ਰੇਡ ਜਿਹੜੀ ਹੈ ਉਹ 2030 ਤੱਕ ਆਪਾਂ ਕਰ ਲਵਾਂਗੇ। ਇਹਦੇ ਨਾਲ ਹੁਣ ਜਿਹੜਾ ਪ੍ਰਭਾਵ ਹੈ, ਹੁਣ ਤੁਸੀਂ ਦੇਖੋ ਵੀ ਯੂਕਰੇਨ ਜਿਹੜਾ ਹੈਗਾ ਇਸ ਵੇਲੇ ਮਾਰ ਝੱਲ ਰਿਹਾ, ਉੱਥੇ ਹਜ਼ਾਰਾਂ ਮੌਤਾਂ ਜਿਹੜੀਆਂ ਹੋ ਚੁੱਕੀਆਂ ਨੇ, ਜਾਂ ਯੂਰਪ ਜਿਹੜਾ ਹੈਗਾ ਉਹ ਰਸ਼ੀਆ ਦੇ ਕਿਵੇਂ ਉਲਟ। ਤੁਸੀਂ ਇੱਕ ਗੱਲ ਹੋਰ ਨੋਟ ਕਰਿਓ, ਰਸ਼ੀਆ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਉਹ ਇੰਡੀਆ ਆਉਣ ਤੋਂ ਪਹਿਲਾਂ ਇੱਕ ਬਿਆਨ ਦਿੰਦੇ ਨੇ ਯੂਰਪ ਦੇ ਖਿਲਾਫ, ਕਹਿੰਦੇ ਅਸੀਂ ਯੂਰਪ ਦੇ ਨਾਲ ਜੰਗ ਨਹੀਂ ਲੜਨਾ ਚਾਹੁੰਦੇ, ਪਰ ਜੇ ਯੂਰਪ ਚਾਹੁੰਦਾ ਤਾਂ ਅਸੀਂ ਐਸਾ ਸਬਕ ਸਿਖਾਵਾਂਗੇ ਕਿ ਜੰਗ ਤੋਂ ਬਾਅਦ ਕੋਈ ਵੀ ਉਹਨਾਂ ਦਾ ਨੁਮਾਇੰਦਾ ਗੱਲਬਾਤ ਕਰਨ ਲਈ ਵੀ ਨਹੀਂ ਬਚੇਗਾ, ਮਤਲਬ ਕਿ ਅਸੀਂ ਮਲੀਆਮੇਟ ਕਰ ਦਿਆਂਗੇ ਯੂਰਪ ਦਾ। ਇਹ ਬਿਆਨ ਦੇ ਕੇ ਉਹ ਇੰਡੀਆ ਆਉਂਦੇ ਨੇ। ਤੇ ਹੁਣ ਇੰਡੀਆ ਦੇ ਪ੍ਰਤੀ ਜਿਵੇਂ ਇੰਡੀਆ ਦੇ ਵਿੱਚ ਉਹਨਾਂ ਦਾ ਵੱਡੇ ਪੱਧਰ ਦੇ ਉੱਤੇ ਸਵਾਗਤ ਕੀਤਾ ਗਿਆ, ਜਿੱਦਾਂ ਦਾ ਸਵਾਗਤ ਜਿਹੜਾ ਪੁਤਿਨ ਦਾ ਕੀਤਾ ਗਿਆ ਨਾ, ਐਡਾ ਵੱਡਾ ਸਵਾਗਤ ਮੈਨੂੰ ਲੱਗਦਾ ਵੀ ਡੋਨਲਡ ਟਰੰਪ ਦਾ ਵੀ ਨਹੀਂ ਸੀ। ਸੋ ਉਹਨੂੰ ਵੀ ਮਤਲਬ ਕਿ ਇੱਕ ਵੱਡੇ ਪੱਧਰ ਦੇ ਉੱਤੇ ਪੇਸ਼ ਕੀਤਾ ਗਿਆ ਜਿਹਨੂੰ ਦੁਨੀਆ ਦੇਖ ਰਹੀ ਹੈ। ਹੁਣ ਯੂਰਪ ਜਿਹੜਾ ਹੈਗਾ ਉਹ ਵੀ ਦੇਖ ਰਿਹਾ, ਯੂਰਪ ਲਈ ਇੱਕ ਥ੍ਰੈਟ ਹੈ ਰਸ਼ੀਆ, ਜਿਹੜਾ ਹਮੇਸ਼ਾ ਥ੍ਰੈਟ ਰਿਹਾ, ਤੇ ਰਸ਼ੀਆ ਦੀ ਯੂਕਰੇਨ ਦੇ ਨਾਲ ਲੱਗੀ ਹੋਈ ਜੰਗ ਯੂਰਪ ਕਦੇ ਵੀ ਨਹੀਂ ਚਾਹੁੰਦਾ ਇਹ ਬੰਦ ਹੋਵੇ। ਉਹਦਾ ਮਕਸਦ ਇਹ ਹੈ ਕਿ ਆਪਾਂ ਰਸ਼ੀਆ ਨੂੰ ਜਿਹੜਾ ਹੈਗਾ ਇਹ ਉਸ ਸਥਿਤੀ ਦੇ ਵਿੱਚ ਲੈ ਆਈਏ ਕਿ ਫਿਊਚਰ ਦੇ ਵਿੱਚ ਇਹ ਕਿਤੇ ਵੀ ਦੁਬਾਰਾ ਸਿਰੀ ਨਾ ਚੁੱਕ ਸਕੇ। ਸੋ ਇਸ ਕਰਕੇ ਹੀ ਯੂਰਪ ਜਿਹੜਾ ਯੂਰਪੀਅਨ ਲੀਡਰ ਨੇ ਹੁਣ ਫਰਾਂਸ ਦੇ ਵਿੱਚ ਤੁਸੀਂ ਦੇਖੋ ਵੀ ਅੱਜ ਤੋਂ ਆਪਾਂ 2 ਕੁ ਮਹੀਨੇ ਪਹਿਲਾਂ ਇੱਕ ਖਬਰ ਸਾਂਝੀ ਕੀਤੀ ਸੀ ਕਿ ਫਰਾਂਸ ਨੇ ਆਪਣੇ ਹਸਪਤਾਲਾਂ ਨੂੰ ਜਿਹੜਾ ਹੈਗਾ ਉਹ ਤਿਆਰ ਰਹਿਣ ਲਈ ਕਿਹਾ 2026 ਦੇ ਵਿੱਚ ਕਿ ਤੁਸੀਂ ਕਿਸੇ ਵੀ ਆਪਾਤਕਾਲੀਨ ਸਥਿਤੀ ਦੇ ਵਿੱਚ ਤਿਆਰ ਰਹੋ, ਐਮਰਜੈਂਸੀ ਦੇ ਵਿੱਚ ਤਿਆਰ ਰਹੋ, ਤੁਹਾਡੇ ਕੋਲ ਮਲਟੀਪਲ ਜਿਹੜੇ ਜ਼ਖਮੀ ਫੌਜੀ ਨੇ ਉਹ ਆ ਸਕਦੇ ਨੇ, ਹਨਾ। ਸੋ ਇਸ ਤੋਂ ਬਾਅਦ ਹੋਰ ਵੀ ਕੁਝ ਮੁਲਕ ਨੇ ਜਿਨ੍ਹਾਂ ਨੇ ਤਿਆਰੀ ਰੱਖਣ ਦੇ ਲਈ ਕਿਹਾ ਹੋਇਆ। ਸੋ ਯੂਰਪ ਜਿਹੜਾ ਉਹ ਰਸ਼ੀਆ ਦੇ ਨਾਲ ਜੰਗ ਦੇ ਵਿੱਚ ਜਾਣ ਨੂੰ ਤਿਆਰ ਹੈ ਤੇ ਦੂਸਰੇ ਪਾਸੇ ਭਾਰਤ ਜਿਹੜਾ ਹੈਗਾ ਉਹ ਵੈਸਟ ਦੇ ਉਲਟ ਜਾ ਕੇ ਰਸ਼ੀਆ ਦੇ ਨਾਲ ਆਪਣੀ ਗੱਲਬਾਤ ਜਿਹੜੀ ਬਣਾ ਰਿਹਾ। ਸੋ ਹੁਣ ਇਹਦੇ ਵਿੱਚ ਇਹ ਵੀ ਸੋਚਣਾ ਹੋਏਗਾ ਕਿ ਕੀ ਇਹ ਭਾਰਤ ਦਾ ਸਟੈਪ ਜਿਹੜਾ ਰਸ਼ੀਆ ਵੱਲ ਵਧਣਾ ਤੇ ਅਮਰੀਕਾ, ਯੂਰਪ, ਵੈਸਟ ਨੂੰ ਜਿਹੜਾ ਹੈਗਾ ਪਿੱਛੇ ਛੱਡਣਾ ਕਿੰਨਾ ਕੁ ਸਹੀ ਕਦਮ ਹੋਏਗਾ, ਕਿਉਂਕਿ ਹੁਣ ਸੁਪਰ ਪਾਵਰ ਜੇ ਕਹੀਏ ਉਹ ਤਾਂ ਅਮਰੀਕਾ ਹੀ ਹੈ ਨਾ ਹਜੇ ਤੱਕ। ਜੇ ਆਪਾਂ ਚਾਈਨਾ ਦੀ ਵੀ ਇੱਕ ਪਾਸੇ ਗੱਲ ਕਰ ਲਈਏ ਕਿ ਚਾਈਨਾ ਵੀ ਬੜੀ ਵੱਡੀ ਪਾਵਰ ਬਣਦਾ ਜਾ ਰਿਹਾ ਬੇਸ਼ੱਕ, ਪਰ ਅਮਰੀਕਾ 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 ਜਿਹੜਾ ਹੈਗਾ ਉਹ ਸੁਪਰ ਪਾਵਰ ਹੀ ਹੈ। ਸੁਪਰ ਪਾਵਰ ਦੇ ਨਾਲ ਨਾਲ ਜੇ ਯੂਰਪ ਕਹੀਏ ਵੀ ਇਹਨਾਂ ਸਾਰਿਆਂ ਨਾਲ ਵਿਗਾੜ ਕੇ, ਫਾਈਵ ਆਈਜ਼ ਨਾਲ ਵਿਗਾੜ ਕੇ ਕਿ ਰਸ਼ੀਆ ਦੇ ਨਾਲ ਜਿਹੜਾ ਹੈਗਾ ਉਹ ਗੰਢ ਤੁੱਪ ਕਰਨੀ ਜਾਂ ਟਾਈਜ਼ ਨੂੰ ਮਜ਼ਬੂਤ ਕਰਨਾ, ਵਪਾਰ ਨੂੰ ਵਧਾਉਣਾ, ਜਾਂ ਇਹ ਕਹਿ ਦੇਣਾ ਵੀ ਜੇ ਉਹ ਆਇਆ ਤੇ ਇਹਦਾ ਮਤਲਬ ਹੈ ਕਿ ਉਹ ਸਾਡੇ ਨਾਲ ਖੜਿਆ ਹੋਇਆ। ਸੋ ਕਿਤੇ ਨਾ ਕਿਤੇ ਇਹ ਆਪਾਂ ਕਹੀਏ ਵੀ ਅਨਸਟੇਬਿਲਿਟੀ ਜਿਹੜੀ ਹੈਗੀ ਉਹ ਪੈਦਾ ਹੋਣੀ ਹੈ। ਅਮਰੀਕਾ ਆਉਂਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਹੋਰ ਵੀ ਲਗਾਮ ਖਿੱਚੂਗਾ। ਜੇ ਹੁਣ ਰਸ਼ੀਆ ਤੇ ਚਾਈਨਾ ਦੀ ਗੱਲ ਕਰ ਲਈਏ ਤੇ ਇਹਨਾਂ ਦੇ ਨਾਲ ਵੀ ਜੇ ਇੰਡੀਆ ਦਾ ਸਮਝੌਤਾ ਬਣ ਰਿਹਾ, ਜੇ ਇਹ ਕਲੋਜ਼ ਆਉਂਦੇ ਜਾ ਰਹੇ ਨੇ, ਪਰ ਕੀ ਕਿੰਨੇ ਕੁ ਸੱਚੇ ਨੇ, ਮਤਲਬ ਕਿ ਕਿੰਨਾ ਕੁ ਦਿਲੋਂ ਇਹ ਇੰਡੀਆ ਦੇ ਨਾਲ ਖੜੇ ਨੇ, ਇਹ ਵੀ ਦੇਖਣਾ ਹੋਏਗਾ। ਜਿਵੇਂ ਹੁਣ ਤੁਸੀਂ ਦੇਖੋ ਵੀ ਚਾਈਨਾ ਦੇ ਨਾਲ ਆਪਾਂ ਕਹਿੰਦੇ ਸੀ ਵੀ ਲਓ ਜੀ ਇਹ ਠੀਕ ਕਰ ਲਿਆ ਇਹਨਾਂ ਨੇ ਸਾਰਾ ਕੁਝ, ਆ ਜਾ ਕੇ ਇਹ ਇੱਧਰ ਉੱਧਰ ਗਏ ਨੇ, ਅਧਿਕਾਰੀ ਗਏ ਨੇ ਜਾਂ ਪ੍ਰਾਈਮ ਮਿਨਿਸਟਰ ਲੈਵਲ ਦੇ ਲੋਕ ਜਿਹੜੇ ਮਿਲੇ ਨੇ ਆਪਸ ਦੇ ਵਿੱਚ। ਪਰ ਫਿਰ ਉਸ ਤੋਂ ਬਾਅਦ ਹੁਣ ਆ ਜਿਹੜੀ ਇੱਕ ਘਟਨਾ ਵਾਪਰੀ ਹੈ ਬੀਜਿੰਗ ਏਅਰਪੋਰਟ ਦੇ ਉੱਤੇ, ਜਿੱਥੇ ਇੱਕ ਬੀਬੀ ਨੂੰ ਕਿਹਾ ਗਿਆ ਕਿ ਭਾਈ ਤੇਰਾ ਪਾਸਪੋਰਟ ਹੀ ਇੰਡੀਅਨ ਨਹੀਂ ਹੋਣਾ ਚਾਹੀਦਾ, ਤੇਰੇ ਕੋਲ ਤਾਂ ਚਾਈਨੀਜ਼ ਪਾਸਪੋਰਟ ਹੋਣਾ ਚਾਹੀਦਾ, ਕਿਉਂਕਿ ਅਰੁਣਾਚਲ ਪ੍ਰਦੇਸ਼ ਸਾਡਾ ਹਿੱਸਾ ਹੈ। ਉਸ ਤੋਂ ਬਾਅਦ ਫੋਰਨ ਮਿਨਿਸਟਰੀ ਜਿਹੜੀ ਹੈ ਉਹਨਾਂ ਨੇ ਵੀ ਇਹ ਗੱਲ ਸਪਸ਼ਟ ਕੀਤੀ ਹੈ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਅਰੁਣਾਚਲ ਪ੍ਰਦੇਸ਼ ਸਾਡਾ ਹਿੱਸਾ ਹੈ। ਸੋ ਉਹ ਆਪਣੇ ਅਕੀਦਿਆਂ ਦੇ ਉੱਤੇ, ਉਹ ਆਪਣੇ ਜਿਹੜੇ ਟਾਰਗੇਟ ਮਿੱਥੀ ਬੈਠੇ ਨੇ ਫਿਊਚਰ ਦੇ, ਉਹਦੇ ਉੱਤੇ ਨੇ, ਬੇਸ਼ੱਕ ਭਾਵੇਂ ਇੰਡੀਆ ਉਹਨਾਂ ਵੱਲ ਜਾ ਰਿਹਾ ਜਾਂ ਨਹੀਂ। ਸੋ ਮਤਲਬ ਦੇਖੋ, ਇੱਕ ਪਾਸੇ ਥ੍ਰੈਟ ਹੈ ਕਿ ਸਾਡੀ ਜ਼ਮੀਨ ਨੱਪਣ ਨੂੰ ਫਿਰਦੇ ਨੇ, ਆਪਾਂ ਕਹੀਏ ਵੀ ਸਾਡੇ ਚਾਈਨਾ ਦੇ ਨਾਲ ਸੰਬੰਧ ਬੜੇ ਵਧੀਆ ਬਣ ਗਏ ਆ। ਸੋ ਇਹ ਕਿਤੇ ਨਾ ਕਿਤੇ ਆਪਾਂ ਫੇਰ ਭਾਰਤ ਦੀ ਜਨਤਾ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੀ ਕਰ ਰਹੇ ਹਾਂ। ਰਸ਼ੀਆ ਦੇ ਨਾਲ ਵੀ ਇਸ ਤਰੀਕੇ ਨਾਲ ਹੀ ਹੈ। ਰਸ਼ੀਆ ਕਿੰਨਾ ਕੁ ਭਾਰਤ ਦੇ ਨਾਲ ਮਿਲ ਕੇ ਚੱਲੇਗਾ, ਜੇ ਭਾਰਤ ਲਈ ਕੋਈ ਔਖਾ ਸਮਾਂ ਆਉਂਦਾ ਹੈ ਆਉਂਦੇ ਸਮੇਂ ਦੇ ਵਿੱਚ, ਕੀ ਕਿੰਨਾ ਰਸ਼ੀਆ ਉਹਦਾ ਸਾਥ ਦੇਵੇਗਾ, ਇਹ ਵੀ ਦੇਖਣਾ ਹੋਵੇਗਾ। ਸੋ ਕੁੱਲ ਮਿਲਾ ਕੇ ਆਪਾਂ ਕਹਿ ਲਈਏ ਵੀ ਇਹ ਦੋ ਚੀਜ਼ਾਂ 'ਚ ਇਹਨੂੰ ਵੰਡਿਆ ਜਾ ਸਕਦਾ ਵੀ ਇੱਕ ਵੈਸਟ ਤੇ ਅਮਰੀਕਾ ਨੂੰ ਚੇਤਾਵਨੀ ਜਾਂ ਕਹਿ ਦੇਣਾ ਵੀ ਉਹਨਾਂ ਨੂੰ ਦਿਖਾਉਣਾ ਕਿ ਸਾਡੇ ਇੱਧਰ ਸੰਬੰਧ ਨੇ। ਦੂਜਾ ਜਿਹੜਾ ਡੀਲਸ ਹੈਗੀਆਂ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਵੇਂ ਡਿਫੈਂਸ ਸਿਸਟਮ ਜਿਹੜਾ ਉਹਨਾਂ ਕੋਲ ਲੈਣਾ ਜਾਂ ਕੁਝ ਫਾਈਟਰ ਜਹਾਜ਼ ਲੈਣੇ ਆਉਂਦੇ ਸਮੇਂ ਦੇ ਵਿੱਚ। ਸੋ ਆ ਜਿਹੜਾ ਕੁੱਲ ਮਿਲਾ ਕੇ ਆਪਾਂ ਕਹੀਏ ਵੀ ਇਹ ਦੋ ਚੀਜ਼ਾਂ ਨਿਕਲਦੀਆਂ ਨੇ ਤੇ ਇਹਦੇ ਉੱਤੇ ਹੁਣ ਅਮਰੀਕਾ ਦਾ ਰਿਐਕਸ਼ਨ ਆਉਣਾ ਬਾਕੀ ਹੈ, ਯੂਰਪ ਦਾ ਰਿਐਕਸ਼ਨ ਆਉਣਾ ਬਾਕੀ ਹੈ। ਜਦੋਂ ਉਹ ਆ ਜਾਊਗਾ ਤੇ ਆਪਾਂ ਉਹ ਵੀ ਦਰਸ਼ਕਾਂ ਦੇ ਸਾਹਮਣੇ ਜਿਹੜਾ ਹੈਗਾ ਜ਼ਰੂਰ ਰੱਖ ਦਿਆਂਗੇ। ਫਿਲਹਾਲ ਦੀ ਸਥਿਤੀ ਇਹੀ ਹੈ।
ਹਾਂ ਰਣਜੀਤ ਸਿੰਘ ਜੀ, ਉਰੇ ਮੇਰਾ ਅਗਲਾ ਇੱਕ ਸਵਾਲ ਹੈ ਤੁਹਾਨੂੰ ਕਿ ਜੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦਾ ਜਿੰਨਾ ਵੀ ਡਿਫੈਂਸ ਸਿਸਟਮ ਹੈ ਉਹ ਜ਼ਿਆਦਾਤਰ ਯਾਨੀ ਵੱਡੀ ਰੇਸ਼ੋ ਦੇ ਵਿੱਚ ਸਿਰਫ ਔਰ ਸਿਰਫ ਰਸ਼ੀਆ ਤੇ ਹੀ ਡਿਪੈਂਡ ਕਰਦਾ ਹੈ। ਜਿਵੇਂ ਤੁਸੀਂ ਕਿਹਾ ਕਿ ਹੁਣ ਰਸ਼ੀਆ ਦੇ ਜੇ ਭਾਰਤ ਕਲੋਜ਼ ਜਾਂਦਾ ਤਾਂ ਭਾਰਤ ਨੂੰ ਨੁਕਸਾਨ ਹੋਵੇਗਾ, ਅਮਰੀਕਾ ਯੂਰਪ ਖਿਲਾਫ ਬੈਠੇ ਨੇ। ਪਰ ਗੱਲ ਉਰੇ ਸਵਾਲ ਇਹ ਵੀ ਉੱਠਦਾ ਕਿ ਜੇ ਭਾਰਤ ਜੇ ਹੁਣ ਇਸ ਤੋਂ ਰਿਸ਼ਤਾ ਤੋੜ ਲੈਂਦਾ ਤੇ ਭਾਰਤ ਦਾ ਜਿਹੜਾ ਡਿਫੈਂਸ ਸਿਸਟਮ ਹੈ ਉਹ ਤਾਂ ਆਪਣੇ ਆਪ ਹੀ ਸਾਰਾ ਕਹਿ ਲਓ ਕਿ ਹੁਣ ਕਿਸੇ ਕੰਮ ਦਾ ਫਿਰ ਨਹੀਂ ਰਹਿਣਾ ਉਸ ਤਰੀਕੇ ਨਾਲ। ਉਸ ਨੂੰ ਕਿਵੇਂ ਦੇਖਦੇ ਹੋ ਉਸ ਨੂੰ ਤੁਸੀਂ?
ਇਕੱਲਾ ਜੇ ਆਪਾਂ ਡਿਫੈਂਸ ਦੀ ਗੱਲ ਕਰੀਏ ਨਾ, ਤੇ ਉਹ ਸਿਰਫ ਰਸ਼ੀਆ ਤੇ ਨਹੀਂ, ਅਮਰੀਕਾ ਤੇ ਵੀ ਡਿਪੈਂਡੈਂਟ ਹੈਗਾ ਤੇ ਫਰਾਂਸ ਦੇ ਰਫੇਲ ਵੀ ਜਿਹੜੇ ਨੇ ਉਹ ਲਏ ਨੇ, ਹਨਾ, ਉਹਨਾਂ ਨੇ। ਸੋ ਮਤਲਬ ਭਾਰਤ ਦੀ ਨੀਤੀ ਸ਼ੁਰੂ ਤੋਂ ਇਹੀ ਰਹੀ ਹੈ ਭਈ ਸਾਰਿਆਂ ਨੂੰ ਖੁਸ਼ ਕਰਕੇ ਰੱਖਣਾ। ਜੇ ਹੁਣ ਉਹ ਰਸ਼ੀਆ ਤੋਂ ਹਥਿਆਰ ਖਰੀਦਦਾ ਤੇ ਨਾਲੋਂ ਨਾਲ ਅਮਰੀਕਾ ਤੋਂ ਵੀ ਓਨਾ ਕੁ ਜਿਹੜਾ ਹੈਗਾ ਉਹ ਹਥਿਆਰ ਖਰੀਦ ਲੈਂਦਾ, ਤਾਂ ਕਿ ਇਹ ਨਾ ਸਮਝਣ ਵੀ ਅਸੀਂ ਉਲਟ ਖੇਮੇ ਦੇ ਵਿੱਚ ਭੁਗਤ ਰਹੇ ਹਾਂ। ਭਾਰਤ ਦੀ ਨੀਤੀ ਜਿਹੜੀ ਆ ਹੁਣ ਤੱਕ ਇਹੀ ਰਹੀ ਹੈ। ਜਿੰਨੇ ਵੀ ਪਹਿਲਾਂ ਆਪਾਂ ਕਹੀਏ ਵੀ ਦੇਸ਼ ਦੇ ਪ੍ਰਧਾਨ ਮੰਤਰੀ ਪਹਿਲਾਂ ਰਹੇ ਹੋਣ ਨਰਿੰਦਰ ਮੋਦੀ ਹੋਰਾਂ ਤੋਂ, ਉਹ ਇਹੀ ਕਰਦੇ ਰਹੇ ਨੇ, ਰਸ਼ੀਆ ਦੇ ਨਾਲ ਵੀ ਘੁਲ ਮਿਲ ਕੇ ਘਿਓ ਖਿਚੜੀ ਹੋ ਕੇ ਤੇ ਅਮਰੀਕਾ ਦੇ ਨਾਲ ਵੀ। ਤੁਸੀਂ ਦੇਖੋ, ਅਮਰੀਕਾ ਦੇ ਵਿੱਚ ਵੋਟਾਂ ਹੁੰਦੀਆਂ ਨੇ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਉੱਥੇ ਜਾਂਦੇ ਨੇ, ਉੱਥੇ ਕਹਿੰਦੇ ਨੇ ਅਬ ਕੀ ਬਾਰ ਟਰੰਪ ਸਰਕਾਰ। ਇੱਧਰ ਰਸ਼ੀਆ ਜਾਂਦੇ ਨੇ ਤੇ ਪੁਤਿਨ ਦੇ ਨਾਲ ਵੀ ਜੱਫੀਆਂ ਪਾਉਂਦੇ ਨੇ, ਰੈੱਡ ਕਾਰਪੇਟ welcome ਉਹਨਾਂ ਦਾ ਹੁੰਦਾ। ਸੋ ਇਹ ਨਹੀਂ ਹੈ ਭਈ ਜੇ ਹੁਣ ਇਹ ਕਹੀਏ ਵੀ ਬਿਲਕੁਲ ਹੀ ਤੋੜ ਲਿਆ ਜਾਵੇ, ਇਹਨਾਂ ਨੇ ਤੋੜਨਾ ਨਹੀਂ ਹੈ, ਤੋੜਨਾ ਨਹੀਂ ਹੈਗਾ, ਪਰ ਜਿੰਨਾ ਕਲੋਜ਼ ਜਾਏਗਾ, ਜਿੰਨਾ ਕਲੋਜ਼ ਜਾਏਗਾ ਰਸ਼ੀਆ ਦੇ, ਓਨਾ ਅਮਰੀਕਾ ਦੂਰ ਹੁੰਦਾ, ਕਿਉਂਕਿ ਅਮਰੀਕਾ ਇਸ ਵੇਲੇ ਇਹ ਸਮਝ ਰਿਹਾ ਵੀ ਟੈਕਨੋਲੋਜੀ ਦੇ ਪੱਧਰ ਤੋਂ ਚਾਈਨਾ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਦੇ ਉੱਤੇ ਗਰੋ ਕਰ ਰਿਹਾ। ਜਿਹੜੇ ਰੇਅਰ ਅਰਥ ਮਿਨਰਲਸ ਹੁੰਦੇ ਨੇ ਨਾ, ਉਹ ਚਾਈਨਾ ਦੇ ਕੋਲ ਇਸ ਵੇਲੇ ਬਹੁਤ ਜ਼ਿਆਦਾ ਨੇ, ਜੋ ਕਿ ਅਮਰੀਕਾ ਹੁਣ ਲੱਭ ਰਿਹਾ ਪੂਰੀ ਦੁਨੀਆ ਦੇ ਵਿੱਚੋਂ ਕਿ ਅਸੀਂ ਕਿਤੇ ਨਾ ਕਿਤੇ ਚਾਈਨਾ ਨੂੰ ਜਿਹੜਾ ਹੈਗਾ ਟੈਕਨੋਲੋਜੀ ਦੇ ਵਿੱਚ ਅੱਗੇ ਨਾ ਜਾਣ ਦਈਏ ਤੇ ਰੇਅਰ ਅਰਥ ਮਿਨਰਲ ਜਿਹੜੇ ਨੇ, ਜਿਹੜੇ ਜਿਹੜੇ ਦੇਸ਼ ਦੇ ਵਿੱਚ ਵੀ ਹੈਗੇ ਨੇ, ਉਹ ਲੱਭ ਕੇ ਅਮਰੀਕਾ ਲੈ ਕੇ ਆਈਏ ਤੇ ਅਸੀਂ ਟੈਕਨੋਲੋਜੀ ਦੇ ਜਿਹੜੀ ਹੈਗੀ ਹੈ ਉਹ ਸਾਰੀ ਸਾਡੇ ਕੋਲ ਹੀ ਰਵੇ, ਮਤਲਬ ਕਹਿਣ ਦਾ ਹੈ ਨਾ। ਸੋ ਇਸ ਪੱਖੋਂ ਜੇ ਆਪਾਂ ਦੇਖੀਏ ਤਾਂ ਉਹ ਕਦੇ ਵੀ ਨਹੀਂ ਚਾਹੁੰਦਾ ਵੀ ਰਸ਼ੀਆ ਜਿਹੜਾ ਹੈਗਾ ਉਹ ਉਭਾਰ ਵਾਲੇ ਪਾਸੇ ਜਾਵੇ, ਚਾਈਨਾ ਉਭਾਰ ਵਾਲੇ ਪਾਸੇ ਜਾਵੇ। ਸੋ ਇਸ ਕਰਕੇ ਜੇ ਇਹ ਦੋ ਦੋ ਖੇਮੇ ਨੇ ਨਾ, ਹੁਣ ਆਪਾਂ ਇਹ ਲਾ ਕੇ ਚੱਲੀਏ, ਇਹ ਇੱਕ ਆਹ ਖੇਮਾ ਹੋ ਗਿਆ, ਇੱਕ ਅਮਰੀਕਾ ਵਾਲਾ ਹੋ ਗਿਆ। ਸੋ ਹੁਣ ਜਿਹੜਾ ਭਾਰਤ ਹੈ, ਭਾਰਤ ਜੇ ਇਸ ਖੇਮੇ ਦੇ ਵਿੱਚ ਜਾਏਗਾ ਤੇ ਜ਼ਾਹਰ ਜਿਹੀ ਗੱਲ ਹੈ, ਸਿੰਪਲ ਜਿਹੀ ਗੱਲ ਹੈਗੀ ਆ ਭਈ ਉਹ ਦੂਜਾ ਖਿੱਤਾ ਜਿਹੜਾ ਹੈਗਾ ਉਹ ਨਾਰਾਜ਼ ਹੋਊਗਾ। ਜੇ ਹੁਣ ਉਸ ਖਿੱਤੇ ਦੇ ਵਿੱਚ ਜਾਂਦੇ ਨੇ ਤਾਂ ਰਸ਼ੀਆ ਨੂੰ ਕਿਵੇਂ ਖੁਸ਼ ਰੱਖਣਾ, ਇਹ ਭਾਰਤ ਦੇਖੋ ਇਹ ਕਰਦਾ ਹੈ ਨਾ। ਹੁਣ ਚਾਹੀਦਾ ਤਾਂ ਇਸ ਤਰ੍ਹਾਂ ਸੀ ਵੀ ਰਸ਼ੀਆ ਨੇ ਕਦੇ ਵੀ ਇਹ ਗੱਲ ਨਹੀਂ ਕਹੀ ਕਿ ਤੁਸੀਂ ਅਮਰੀਕਾ ਦੇ ਨਾਲ ਆਪਣੇ ਜਿਹੜੇ ਸਬੰਧ ਆ ਖਤਮ ਕਰੋ, ਠੀਕ ਹੈ। ਆ ਫਿਲਹਾਲ ਇੱਕ ਇੱਕ ਬਿਆਨ ਜਿਹੜਾ ਹੈਗਾ ਉਹ ਵਲਾਦੀਮੀਰ ਪੁਤਿਨ ਦਾ ਹੁਣ ਆਇਆ ਜਦੋਂ ਭਾਰਤ ਆਏ ਹੋਏ ਸੀ ਕਿ ਭਾਰਤ ਨੂੰ ਆਪਣੇ ਫੈਸਲੇ ਆਪ ਕਰਨੇ ਚਾਹੀਦੇ ਨੇ, ਵੈਸਟ ਦੇ ਉੱਤੇ ਉਹਨਾਂ ਨੂੰ ਡਿਪੈਂਡੈਂਟ ਨਹੀਂ ਰਹਿਣਾ ਚਾਹੀਦਾ। ਇਹ ਬਿਆਨ ਜ਼ਰੂਰ ਦਿੱਤਾ ਉਹਨਾਂ ਨੇ, ਪਰ ਕਦੀ ਵੀ ਇਹ ਗੱਲ ਨਹੀਂ ਹੋਈ ਰਸ਼ੀਆ ਨੇ ਕਿਹਾ ਹੋਵੇ ਵੀ ਤੁਸੀਂ ਅਮਰੀਕਾ ਤੋਂ ਕੋਈ ਹਥਿਆਰ ਨਹੀਂ ਲੈਣਾ, ਉਹਨਾਂ ਦੇ ਨਾਲ ਬਿਲਕੁਲ ਸੰਬੰਧ ਬੰਦ ਕਰੋ। ਸੋ ਚਾਹੀਦਾ ਤੇ ਇਹ ਸੀ ਵੀ ਰਸ਼ੀਆ ਦੇ ਨਾਲ ਵੀ ਇਸ ਤਰੀਕੇ ਨਾਲ ਚੱਲਿਆ ਜਾਂਦਾ ਤੇ ਅਮਰੀਕਾ ਦੇ ਨਾਲ ਵੀ ਜਿਹੜਾ ਹੈਗਾ ਉਹ ਚੱਲਿਆ ਜਾਂਦਾ। ਪਰ ਜੇ ਹੁਣ ਇੱਕ ਖੇਮੇ ਦੇ ਵਿੱਚ ਭੁਗਤਾਂਗੇ ਤੇ ਦੂਜਾ ਜਿਹੜਾ ਹੈਗਾ ਉਹ ਵਿਰੋਧ ਦੇ ਵਿੱਚ ਚੜ੍ਹ ਕੇ ਆਉਣਾ ਹੀ ਆਉਣਾ। ਜੀ।
ਜੀ, ਤੁਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਇਸ ਦੇ ਨਾਲ ਹੀ ਤੁਸੀਂ ਇਸ ਅਹਿਮ ਇਸ਼ੂ ਦੇ ਉੱਤੇ ਆਪਣੀ ਕਹਿ ਲਓ ਕਿ ਜਾਣਕਾਰੀ ਦਰਸ਼ਕਾਂ ਦੇ ਅੱਗੇ ਰੱਖੀ ਹੈ। ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਤੇ ਇਹ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।